ਨੇ। ਅੱਜ ਵੀ ਅਸੀਂ, ਮੈਂ ਤੇ ਅਮਨਦੀਪ, ਦਿਲਬਾਗ ਸਿੰਘ ਰਿਟਾਇਰਡ ਲਾਈਨਮੈਨ, ਪਰਮਿੰਦਰ ਸਿੰਘ, ਅਸੀਂ ਹੋਰ ਦੋਸਤ ਮਿੱਤਰ ਪੌਦੇ ਲਗਾ ਕੇ ਤੇ ਜਿਹੜੇ ਪਹਿਲੇ ਪੌਦੇ ਲਗਾਏ ਨੇ ਉਹਨਾਂ ਦਾ ਜਾਇਜ਼ਾ ਲੈ ਕੇ ਆਏ ਹਾਂ। ਮੌਕੇ 'ਤੇ ਜਾ ਕੇ ਅਸੀਂ ਸਨੈਪਸ ਲਏ ਨੇ, ਵੀਡੀਓਜ਼ ਲਈਆਂ ਨੇ। ਸਾਨੂੰ ਬੜੀ ਖੁਸ਼ੀ ਹੋਈ ਆ, ਬੜੀ ਸੰਤੁਸ਼ਟੀ ਹੋਈ ਆ ਕਿ ਸਾਡੇ ਜਿਹੜੇ ਕੀਤੇ ਹੋਏ ਕੰਮ ਸੀਗੇ, ਸਾਡੇ ਲਗਾਏ ਹੋਏ ਜਿਹੜੇ ਪੌਦੇ ਸੀਗੇ, ਉਹ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਅੱਲਾ ਨੇ ਉਹਨੂੰ ਫਲ ਲਗਾਇਆ ਅਤੇ ਅੱਜ ਉਹ ਦਰਖਤ ਬਣ ਗਏ ਨੇ, ਛਾਂ ਦੇ ਰਹੇ ਨੇ, ਫਲ ਦੇ ਰਹੇ ਨੇ। ਅਤੇ ਮੈਂ ਬੇਨਤੀ ਕਰੂੰਗਾ ਤੁਹਾਨੂੰ ਸਾਰਿਆਂ ਨੂੰ, ਅੱਗੇ ਹੀ ਬੇਨਤੀ ਕਰਦਾ ਆ ਰਿਹਾ ਅਤੇ ਦੁਬਾਰਾ ਅੱਜ ਬੇਨਤੀ ਕਰਨ ਲੱਗਾ ਕਿ ਆਪਣੀਆਂ ਜਿਹੜੀਆਂ ਸਾਡੀਆਂ ਬੱਚੀਆਂ ਨੇ, ਨਵੀਂ ਨਵੀਆਂ ਪੈਦਾ ਹੋ ਰਹੀਆਂ, ਬੱਚੇ ਪੈਦਾ ਹੋ ਰਹੇ ਨਵੇਂ, ਉਹਨਾਂ ਦੇ ਜਿਹੜੇ ਜਨਮ ਦਿਨ ਨੇ, ਉਹਨਾਂ ਦੇ ਮੌਕੇ ਅਸੀਂ ਬੜੇ ਵੱਡੇ ਵੱਡੇ ਕੇਕ ਲਿਆ ਕੇ, ਅਨੇਕਾਂ ਹੋਰ ਖ ਪਦਾਰਥ ਲਿਆ ਖਰਚਾ ਕਰਦੇ ਹਾਂ। ਕਰੋ, ਤੁਹਾਡੀ ਮਰਜ਼ੀ, ਮੌਜ ਆ, ਤੁਹਾਨੂੰ ਮੁਬਾਰਕਬਾਦ। ਪਰ ਮੈਂ ਬੇਨਤੀ ਕਰੂੰਗਾ, ਜੇ ਕਿਤੇ ਇਹਨਾਂ ਪਵਿੱਤਰ ਦਿਹਾੜਿਆਂ 'ਤੇ ਘੱਟ ਤੋਂ ਘੱਟ ਪੰਜ ਪੌਦੇ ਲਗਾ ਦਈਏ ਅਤੇ ਬੜੇ ਚੰਗੇ ਰਿਜ਼ਲਟ ਸਾਹਮਣੇ ਆਉਣ ਦੀ ਜਿਹੜੀ ਆ ਉਹ ਪੱਕੀ ਆਸ ਆ।